ਸੈਂਟਰਲ ਬੋਰਡ ਆਫ ਸਿਕੰਦਰੀ এডੂਕੇਸ਼ਨ ਦੇ ਵੱਲੋਂ CBSE ਜੋ ਦੇਸ਼ ਦਾ ਇੱਕ ਪ੍ਰਮੁੱਖ ਬੋਰਡ ਹੈ ਜਿਸ ਦੇ ਵਿੱਚ ਹਰ ਸਾਲ ਲੱਖਾਂ ਦੀ ਤਾਦਾਦ ਦੇ ਵਿੱਚ ਬੱਚੇ 10ਵੀਂ ਤੇ 12ਵੀਂ ਜਮਾਤ ਦੇ ਇਮਤਿਹਾਨ ਦਿੰਦੇ ਆ ਫੈਰਾ ਕਰਿਕੂਲਮ ਡਿਸਾਈਡ ਹੁੰਦਾ ਉਸ ਦੇ ਵੱਲੋਂ ਕੱਲੋ ਇੱਕ ਨਵੀਂ ਕੱਲ ਬੀਤੀ ਕੱਲ ਇੱਕ ਨਵੀਂ ਡਰਾਫਟ ਐਗਜ਼ਾਮੀਨੇਸ਼ਨ ਪਾਲਿਸੀ ਆਪਣੀ ਵੈਬਸਾਈਟ ਤੇ ਪਾਈ ਗਈ ਜਿਸ ਦੇ ਵਿੱਚ ਹੁਣ ਹੀ 9 ਤਰੀਕ ਤੱਕ ਸਟੇਕਹੋਲਡਰਸ ਤੋਂ رائے ਮੰਗੀ ਹੈ ਪਰ ਜਿਹੜਾ ਡਰਾਫਟ ਹੈ ਉਹ ਬਹੁਤ ਹੀ ਸੀਰੀਅਸ ਹੈ ਅਤੇ ਇੱਕ ਸੋਚੀ ਸਮਝੀ ਵੈਲ ਪਲਾਨਡ ਕੌਨਸਪੀਰੇਸੀ ਅਗੇਂਸਟ ਪੰਜਾਬ ਪੰਜਾਬੀ ਤੇ ਪੰਜਾਬੀਅਤ ਹੈ ਇਹ ਗੱਲ ਮੈਂ ਬੜੇ ਤੱਥਾਂ ਦੇ ਨਾਲ ਕਹਿ ਰਿਹਾ ਆ ਮੇਰੇ ਹੱਥ ਦੇ ਵਿੱਚ ਉਹ ਪੂਰਾ ਡਰਾਫਟ ਹੈ 11 ਪੰਨਿਆਂ ਦਾ ਡਰਾਫਟ ਹੈ ਸੀਬੀਐਸਸੀ ਦੀ ਵੈਬਸਾਈਟ ਦੇ ਉੱਤੇ ਇਹ ਅਵੇਲੇਬਲ ਹੈ ਇਸ ਦੇ ਵਿੱਚ ਕੀ ਕਰਨ ਜਾ ਰਹੀ ਹੈ ਸੀਬੀਐਸਸੀ ਸੀਬੀਐਸਸੀ ਇਹ ਕਹਿੰਦੀ ਹੈ ਕਿ ਅਸੀਂ ਹੁਣ 10ਵੀਂ ਕਲਾਸ ਦੇ ਇਗਜ਼ਾਮ ਸਾਲ 'ਚ ਦੋ ਵਾਰੀ ਲਿਆ ਕਰਾਂਗੇ ਇੱਕ ਇਗਜ਼ਾਮ 15 ਫਰਵਰੀ ਤੋਂ ਬਾਅਦ ਸ਼ੁਰੂ ਹੋ ਜਾਣਗੇ ਤੇ ਇੱਕ ਅਸੀਂ ਮਈ ਜੂਨ 'ਚ ਲਿਆ ਕਰਾਂਗੇ ਬੱਚੇ ਦੀ ਇੱਛਾ ਹੈ ਬੱਚਾ ਪਹਿਲੇ ਇਗਜ਼ਾਮ 'ਚ ਹੀ ਪਾਸ ਹੋ ਜਾਂਦਾ ਤਾਂ ਦੂਜਾ ਨਾ ਦੇਵੇ ਪਰ ਦੋਨਾਂ ਦੇ ਵਿੱਚੋਂ ਜਿਹਦੇ ਚ ਬੈਸਟ ਰਿਜ਼ਲਟ ਹੋਊਗਾ ਉਸ ਨੂੰ ਰੱਖ ਸਕਦਾ ਹੈ ਤੇ ਅਗਰ ਬੱਚਾ ਦੋਨਾਂ ਚ ਫੇਲ ਹੁੰਦਾ ਤਾਂ ਉਹਨੂੰ ਦੁਬਾਰਾ ਕਲਾਸ ਉਹ ਕਰਨੀ ਪਊਗੀ ਪਰ ਇਸ ਦੇ ਵਿੱਚ ਇੱਕ ਬੜੀ ਜ਼ਰੂਰਤ ਸੀ ਇਸ ਨੂੰ ਮੈਂ ਕਿਉਂਕਿ ਵਕੀਲ ਵੀ ਹਾਂ ਤਾਂ ਜਦੋਂ ਇਸ ਨੂੰ ਮੈਂ ਡਿਟੇਲ ਚ ਪੜਿਆ ਤਾਂ ਇੱਕ ਬੜਾ ਹੀ ਸ਼ੌਕਿੰਗ ਤੱਥ ਹੈ ਜਿਹੜਾ ਉਹ ਸਾਹਮਣੇ ਆਇਆ ਉਹ ਇਹ ਹੈ ਮੈਂ ਐਗਜੈਕਟ ਜੇ ਅਗਰ ਤੁਹਾਨੂੰ ਇਸ ਦੇ ਪੇਜ 3 ਤੇ ਆ ਜੀਏ ਇਹ ਕਹਿੰਦਾ ਹੈ ਹਾਈਲਾਈਟਸ of the proposed scheme. Class 10 and class 12 examinations will begin on the first Tuesday after 15th February. It is expected that in class 10 in 2026, about 26.60 lakhs, and in class 12, about B 20 lakh students will appear in the examination. Both the examinations will be conducted on the full current syllabus and the textbooks. नंबर फोर ए है गंभीर एक्सेप्ट साइंस मैथ्स सोशल साइंस हिंदी इंग्लिश आता हो गए मेन सब्जेक्ट्स मैं दोबारा रिपीट कर रहे हैं एक्सेप्ट साइंस मैथ्स सोशल साइंस हिंदी इंग्लिश मेन सब्जेक्ट्स रेस्ट ऑफ द सब्जेक्ट्स आर ग्रुप्ड इन द फॉलोइंग मैनर ओ की मैनर ए اور ریجنل اینڈ ا فارن لینگویج ان ون گروپ اینڈ سیکنڈ ریسٹ اف دی سبجیکٹس ایک جڑا ریجنل لینگویج ہے تے ایک فارن لینگویج وہ ایک گروپ ہو گیا تے باقی سارے الگ گروپ ہن جڑے باقی سارے ہیں وہ موسٹلی ووکیشنل ہے بینکنگ اینڈ اکاؤنٹنسی ہیلتھ ویلنس بیوٹی ویلنس وہ سارے جڑے ہیں وہ ووکیشنل نے بھاوے ہے کہ ہن پنجابی مین سبجیکٹ ہی نہیں ہے ਮੇਨ ਸਬਜੈਕਟ ਕਿਹੜੇ ਆ ਸਾਇੰਸ ਮੈਥ ਸੋਸ਼ਲ ਸਾਇੰਸ ਇੰਗਲਿਸ਼ ਤੇ ਹਿੰਦੀ ਹੁਣ ਇਹਨਾਂ ਦਾ ਕੀ ਹੋਊਗਾ ਇਹਨਾਂ ਦਾ ਐਗਜ਼ਾਮ ਪ੍ਰੋਪਰ ਹੋਇਆ ਕਰੂਗਾ ਜਿਵੇਂ ਹੁੰਦਾ ਡੇਢ ਸ਼ੀਟ ਆਊਗੀ ਕਿ 18 ਫਰਵਰੀ ਨੂੰ ਮੈਥ ਦਾ ਇਮਤਿਹਾਨ ਹੈ 21 ਫਰਵਰੀ ਨੂੰ ਇੰਗਲਿਸ਼ ਦਾ ਫੋਰ ਐਗਜ਼ਾਮਪਲ ਐਦਾਂ ਪੂਰਾ ਦਿਨ ਹੋਊਗਾ ਦੋ ਛੁੱਟੀਆਂ ਮਿਲਣਗੀਆਂ ਪਰ ਜਿਹੜਾ ਗਰੁੱਪ ਬਣਾ ਦਿੱਤਾ ਰੀਜIONAL ਤੇ ਫੋਰਨ ਲੈਂਗੁਏਜ ਦਾ ਉਹਦਾ ਐਗਜ਼ਾਮ ਇੱਕੋ ਦਿਨ ਚ ਹੋ ਜਾ ਕਰੂਗਾ ਭਾਵੇਂ ਪੰਜਾਬੀ ਦੇ ਨਾਲ ਤੁਸੀਂ ਜੇ ਚਾਈਨੀਜ਼ ਪੜ੍ਹਨੀ ਹੈ ਇੱਕੋ ਦਿਨ ਦੇ ਵਿੱਚ ਚਾਈਨੀਜ਼ ਦਾ ਵੀ ਪੇਪਰ ਦੇ ਦੋ ਤੇ ਪੰਜਾਬੀ ਦਾ ਵੀ ਦੇ ਦੋ ਮਤਲਬ ਤੁਸੀਂ ਜਿਹੜੀ ਤੁਹਾਡੀ ਮੇਨ ਰੀਜਨਲ ਲੈਂਗੁਏਜ ਹੈ ਉਸ ਨੂੰ ਖਤਮ ਕਰ ਦਿੱਤਾ ਫੋਰਨ ਲੈਂਗੁਏਜ ਤਾਂ ਸਮਝ ਆਂਦਾ ਹੈ ਚੁਕਲੇ ਜਦੋਂ ਆਪਾਂ ਗੱਲ ਕਰਦੇ ਦਸਵੀਂ ਦੇ ਇਮਤਿਹਾਨ ਦੀ ਗੱਲ ਹੈ ਇੱਥੇ ਲੈਂਗੁਏਜ ਤੇ ਫਲੈਂਗੁਏਜ ਨਹੀਂ ਰਹਿੰਦੀ ਇਸ ਦੀ ਪੜ੍ਹਾਈ ਦੇ ਵਿੱਚ ਤੁਹਾਡਾ ਸੱਭਿਆਚਾਰ ਤੁਹਾਡੀ ਹਿਸਟਰੀ ਤੁਹਾਡਾ ਕਲਚਰ ਤੁਹਾਡਾ ਕਾਵ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਥੋੜਾ ਗੁਰਮੂਕੇ ਇਤਿਹਾਸ ਥੋੜਾ ਸੱਭਿਆਚਾਰ ਉਹ ਸਭ ਕੁਝ ਕਿੱਥੇ ਗਿਆ ਇਹ ਤੇ ਇਸ ਨੂੰ ਉਹ ਕਰਤਾ ਉਸ ਤੋਂ ਬਾਅਦ ਇਹ ਤਾਂ ਪਹਿਲੀ ਗਲਤੀ ਹੈ ਜਿਹੜੀ ਇਸ ਦੇ ਵਿੱਚ ਸਾਫ਼ ਦੱਸਦੇ ਕਿਵੇਂ ਪੰਜਾਬੀ ਦਾ ਤੇ ਕਿਵੇਂ ਜਿਹੜੀਆਂ ਸਾਡੀਆਂ ਲੈਂਗੁਏਜਸ ਨੇ ਉਸ ਦਾ ਗਲਾ ਘੁੱਟਣ ਦੀ ਕੋਸ਼ਿਸ਼ ਹੈ ਉਸ ਨੂੰ ਮੇਨ ਸਬਜੈਕਟ ਚੋਂ ਖਤਮ ਕਰ ਦਿੱਤਾ ਇਹ ਮੈਂ ਤੁਹਾਨੂੰ ਪੜ੍ਹ ਕੇ ਦੱਸ ਦੇਉਂਦਾ ਹਾਂ ਤੁਸੀਂ ਕਹੋਗੇ ਸ਼ਾਇਦ ਆਪਣੇ ਵੱਲੋਂ ਪੰਜਵਾਂ ਪੁਆਇੰਟ ਉਹਦਾ ਕਹਿੰਦਾ ਐਗਜ਼ਾਮੀਨੇਸ਼ਨ ਆਫ ਸਾਇੰਸ ਮੈਥਸ ਸੋਸ਼ਲ ਸਾਇੰਸ ਹਿੰਦੀ ਐਂਡ ਇੰਗਲਿਸ਼ ਵਿਲ ਬੀ ਕੰਡਕਟਿਡ ਔਨ ਅ ਫਿਕਸਡ ਡੇ ਐਸ ਡਨ ਕਰੰਟਲੀ ਜਿਵੇਂ ਹੁਣ ਹੁੰਦਾ ਆਮ ਤੌਰ ਤੇ ਇਮਤਿਹਾਨ ਹੋਣਗੇ ਐਗਜ਼ਾਮੀਨੇਸ਼ਨ ਆਫ ਰੀਜIONAL ਐਂਡ ਫੋਰਨ ਲੈਂਗੁਏਜ ਵਿਲ ਬੀ ਡਨ ਇਨ ਵਨ ਗੋ ਔਨ ਅ ਸਿੰਗਲ ਡੇ ਕੋਈ ਪ੍ਰੋਵਾਈਨ ਇੱਕੋ ਦਿਨ ਚ ਦੋਨੋਂ ਖਤਮ ਦਿਸ ਇਜ਼ ਇਟਸ ਵਰਡਿੰਗ ਆ ਕਰਨਾ ਚਾਹਦੀ ਹੈ ਸੀਬੀਐਸਸੀ ਆ ਕਰਨਾ ਚਾਹਦੀ ਹੈ ਭਾਜਪਾ ਪੰਜਾਬ ਦਾ ਪੰਜਾਬੀ ਦਾ ਸੱਭਿਆਚਾਰ ਸਾਡਾ ਕਲਚਰ ਸਾਡੀ ਹਿਸਟਰੀ ਸਾਡਾ ਇਤਿਹਾਸ ਤੇ ਦੁੱਖ ਇਸ ਗੱਲ ਦਾ ਮੈਂ ਬੜਾ ਇਹ ਇਸ ਗੱਲ ਦਾ ਦੁੱਖ ਹੈ ਕਿ ਇਹ ਉਹ ਪੰਜਾਬ ਹੈ ਜਿੰਨ ਸਾਡੇ ਇਸ ਮੁਲਕ ਦੀ ਆਜ਼ਾਦੀ ਲਈ ਕੁਰਬਾਨੀਆਂ ਕੀਤੀਆਂ ਉਸ ਤੋਂ ਬਾਅਦ ਹਰ ਰੋਜ਼ ਅਜਵੀ ਸਾਡੇ ਬਾਰਡਰਾਂ ਉੱਤੇ ਸਾਡੇ ਬੱਚੇ ਸ਼ਹੀਦ ਹੁੰਦੇ ਅਸੀਂ ਇਸ ਦੇਸ਼ ਨੂੰ ਬਹੁਤ ਕੁਝ ਦਿੱਤਾ ਤੇ ਬੀਜੇਪੀ ਇਹ ਕਰਨਾ ਚਾਹੁੰਦੀ ਹੈ ਉਸ ਤੋਂ ਬਾਅਦ ਅੱਗੇ ਸੁਣੋ ਜੀ ਨੈਕਸਟ ਆਤਾ ਕਰਤਾ ਉਸ ਤੋਂ ਬਾਅਦ ਜਦੋਂ ਤੁਸੀਂ ਅੱਗੇ ਜਾਂਦੇ ਹੋ ਫਿਰ ਇਹ ਨਹੀਂ ਰੀਜIONAL ਐਂਡ ਫੋਰਨ ਲੈਂਗੁਏਜਸ ਦੀ ਗਰੁੱਪਿੰਗ ਦਿੱਤੀ ਹੈ ਜਿਹੜਾ ਕੱਲ ਓਰਿਜਨਲ ਨੋਟੀਫਿਕੇਸ਼ਨ ਆਇਆ ਸੀ ਉਸ ਦੇ ਵਿੱਚੋਂ ਵੀ ਪੰਜਾਬੀ ਗਾਇਬ ਕਰਤੀ ਪਾਈਆਂ ਕਿਹੜੀਆਂ ਫੋਰਨ ਫੋਰਨ ਲੈਂਗੁਏਜਾਂ ਲਿਖਣੀਆਂ ਯਾਦ ਰਹਿ ਗਈਆਂ ਪਤਾ ਕਿਹੜੀਆਂ ਕਿਹੜੀਆਂ ਲਿਖੀਆਂ ਇਹਦੇ ਵਿੱਚ ਥਾਈ ਜਰਮਨ ਜਪਨੀਜ਼ ਫ੍ਰੈਂਚ ਪੰਜਾਬੀ ਲਿਖਣੀ ਭੁੱਲ ਗਏ ਕਹਿੰਦੇ ਅਸੀਂ ਸ਼ੇਮ ਔਨ them ਇਹੀ ਨਹੀਂ ਤੁਸੀਂ ਅੱਗੇ ਇਹ ਤਾਂ ਜਦੋਂ ਅੱਜ ਮੈਡ ਵੀਟ ਕਿੰਨਾ ਵੀਡੀਓ ਪਾਈ ਤੁਹਾਡੇ ਸਭ ਦਾ ਸਾਰੇ মিডিਆ ਨੇ ਸਾਥ ਦਿੱਤਾ ਹੋਰ ਬਹੁਤ ਸਾਰੇ ਕਨਸਰਨਡ ਸਿਟੀਜ਼ਨਸ ਕਿਉਂਕਿ ਪੰਜਾਬੀ ਉਹ ਭਾਸ਼ਾ ਹੈ ਪੰਜਾਬੀ ਪੰਜਾਬ ਤੋਂ ਬੋਲੀ ਜਾਂਦੀ ਹੈ ਪਰ ਪੂਰੇ ਦੇਸ਼ ਦੇ ਵਿੱਚ ਜੰਮੂ ਕਸ਼ਮੀਰ ਹਿਮਾਚਲ ਹਰਿਆਣਾ ਰਾਜਸਥਾਨ ਉੱਤਰ ਪ੍ਰਦੇਸ਼ ਦਿੱਲੀ ਮੁੰਬਈ ਕੋਲਕਾਟਾ ਪੂਰੇ ਦੇਸ਼ ਦੇ ਵਿੱਚ ਬਹੁਤ ਸਾਰੇ ਇਨਰਜ ਦੇ ਪੰਜਾਬੀ ਬੋਲੀ ਜਾਂਦੀ ਹੈ ਇੰਨੀ ਇੰਪੋਰਟੈਂਟ ਭਾਸ਼ਾ ਨੂੰ ਜਿਦਾ ਕਲਚਰ ਇੰਨਾ ਮਹਾਨ ਹੋਵੇ ਜਿਦਾ ਇਤਿਹਾਸ ਇੰਨਾ ਮਹਾਨ ਹੋਵੇ ਉਸ ਨੂੰ ਲਿਖਣਾ ਭੁੱਲ ਜਾਂਦੇ ਨੇ ਇਹ ਗੱਲ ਮੈਂ ਨਹੀਂ ਪਤਾ ਕੌਣ ਕਹਿ ਰਿਹਾ ਉਸ ਤੋਂ ਬਾਅਦ ਹੀ ਨਹੀਂ ਆ ਜਿਹੜਾ ਲਿਖ ਕੇ ਦੇ ਦਿੱਤਾ ਕਿ ਆ ਸਾਡੀਆਂ ਹੈ ਬਾਤ ਚ ਪਤਾ ਹਾਂ ਅਸੀਂ ਪੰਜਾਬੀ ਲਿਖਣਾ ਭੁੱਲ ਗਏ ਸੀ ਰਸ਼ੀਅਨ ਲਿਖਣਾ ਭੁੱਲ ਗਏ ਸੀ ਨੇਪਾਲੀ ਉਹ ਪਾ ਦਿੱਤਾ ਥੈਨ ਭਾਜਪੀ ਦੀ ਆ ਟਵੀਟ ਕੀਤਾ ਉਹਨੇ ਜੀ ਘੰਟੇ ਡੇਢ ਘੰਟੇ ਪਹਿਲਾਂ ਇਹ ਕਹਿੰਦੇ ਆ ਮੈਂ ਪੜ ਕੇ ਸੁਣਾਉਂਦਾ ਬਿਨਾ ਜਾਣਕਾਰੀ ਤੋਂ ਕੇਂਦਰ ਸਰਕਾਰ ਨੂੰ ਕੁਐਸਚਨ ਵਾਲੇ ਵਿਰੋਧੀਆਂ ਨੂੰ ਇਹ ਲੈਟਰ ਧਿਆਨ ਨਾਲ ਦੇਖਣਾ ਚਾਹੀਦਾ ਹੈ ਇੱਕ ਛੋਟੀ ਜਿਹੀ ਕਲੈਰੀਕਲ ਮਿਸਟੇਕ ਸ਼ੇਮ ਔਨ 뎀 ਬੀਜਪੀ ਪੰਜਾਬ ਆਪਣੇ ਆਫੀਸ਼ੀਅਲ ਟਵਿੱਟਰ ਹੈਂਡਲ ਤੋਂ ਇੱਕ ਟਵੀਟ ਕਰਦੀ ਹੈ ਕਿ ਪੰਜਾਬੀ ਅਰਗੀ ਪਾਸ਼ਾ ਜੇ ਉਹ ਪੰਜਾਬ ਜਿਸ ਨੇ ਇਸ ਦੇਸ਼ ਲਈ ਇੰਨਾ ਕੁਝ ਕੀਤਾ ਉਸ ਨੂੰ ਅਸੀਂ ਪਹਿਲੀ ਗੱਲ ਤਾਂ ਮੇਨ ਸਬਜੈਕਟ ਤੋਂ ਉਡਾ ਦਿੱਤਾ ਤੇ ਜਦੋਂ ਅਸੀਂ ਆਫੀਸ਼ੀਅਲ ਜਿਹੜੇ ਅਸੀਂ origional language ਲਿਖ ਰਿਹਾ ਜਿੱਥੇ ਸਾਡੇ ਕੋਲ ਤੁਹਾਡੇ clerical ਤੁਹਾਡੇ ਕਲਰਕਾਂ ਦੇ ਕੋਲ ਥਾਈ ਜਰਮਨ ਰਸ਼ੀਅਨ ਇਹ ਸਾਰੀ ਭਾਸ਼ਾਵਾਂ ਵਿੱਚ ਲਿਖਣ ਦਾ ਫੁਰਸਤ ਸੀ ਉੱਥੇ ਉਹ ਕਹਿੰਦੇ ਪੰਜਾਬੀ ਲਿਖਣਾ ਭੁੱਲ ਗਏ ਇਟਸ ਅ ਕਲੈਰਿਕਲ ਮਿਸਟੇਕ ਇਹ ਪੰਜਾਬ ਪੰਜਾਬੀ ਦੇ ਜਜ਼ਬਾਤਾਂ ਦੇ ਨਾਲ ਖਿਲਵਾੜ ਹੈ ਤੇ ਉਸ ਤੋਂ ਬਾਅਦ ਇਹ ਹੋਰ ਜਿਹਨੂੰ ਕਹਿੰਦੇ ਨਾ ਜ਼ਖਮ ਕਰਕੇ ਚੀਰੇ ਲਾ ਕੇ ਲੂਣ ਛਿੜਕਦੇ ਨੇ ਇਦਾਂ ਦੇ ਟਵੀਟ ਕਰਕੇ ਮੈਂ ਇਹ ਤੇ ਪੁੱਛਣਾ ਚਾਹੁੰਦਾ ਕਿ ਤੁਹਾਨੂੰ ਲੱਗਦਾ ਹੈ ਕਿ ਇਟਸ ਅ ਕਲੈਰਿਕਲ ਮਿਸਟੇਕ ਕਦੀ ਤੁਸੀਂ ਕਿਸਾਨਾਂ ਦੇ ਪ੍ਰਤੀ ਕਦੀ ਸਾਡੇ ਆੜਤੀਆਂ ਪ੍ਰਤੀ ਹਰ ਪੱਖੋਂ ਪੰਜਾਬ ਦਾ ਗਲਤ ਤੇ ਹੁਣ ਹੁਣ ਸਿੱਧੀ ਕਹਿੰਦੇ ਕਿ ਜੜਾਂ 'ਚ ਹੀ ਤਜਾਬ ਪਾ ਦੋ ਲੈ ਕੇ ਖਤਮ ਕਰੀਏ ਗੱਲ ਕਦੀ ਅਸੀਂ ਅਸੀਂ ਕਿਸਾਨਾਂ ਨਾਲ ਪੰਗੇ ਲੈਂਦੇ ਕਦੀ ਆੜਤੀਆਂ ਨਾਲ ਲੈਂਦੇ ਕਦੀ ਅਸੀਂ ਫਸਲਾਂ 'ਚੋਂ ਮੰਡੀ ਮੰਡੀਆਂ 'ਚੋਂ ਫਸਲ ਨਹੀਂ ਚੱਕਦੇ ਕਦੀ ਆਰਡੀਐਸ ਰੋਕ ਦਿੰਦੇ ਹਾਂ ਕਦੀ ਸਕੂਲਾਂ ਦਾ ਪੈਸਾ ਰੋਕ ਦਿੰਦੇ ਹਾਂ ਕਦੀ ਡਿਸਪੈਂਸਰੀਆਂ ਦਾ ਪੈਸਾ ਹੁਣ ਕਹਿੰਦੇ ਖਤਮ ਕਰਦੇ ਹਾਂ ਕੰਮ ਕਰਦੇ ਹਾਂ ਪੰਜਾਬ ਦੀ ਜੜਾਂ 'ਚ ਹੀ ਤਜਾਬ ਪਾ ਦਿੰਦੇ ਹਾਂ ਪੰਜਾਬੀ ਨੂੰ ਖਤਮ ਕਰ ਦੋ ਇਹ ਹੈ ਇਹ ਸਾਜ਼ਿਸ਼ ਹੈ ਬੀਜੇਪੀ ਦੀ ਫਰੇ ਸਰਦਾਰ ਭਗਵੰਤ ਪਮਾਨ ਦੀ ਸਰਕਾਰ ਹੈ ਅਸੀਂ ਇਸ ਦੇ ਉੱਤੇ ਬਹੁਤ ਸਟ੍ਰਿਕਟ ਸ탠ਡ ਲਿਆ ਜਿੱਥੇ ਮੇਰੇ ਵੱਲੋਂ ਇੱਕ ਖੱਤ ਯੂਨੀਅਨ ਮਿਨਿਸਟਰ ਧਰਮਿੰਦਰ ਪ੍ਰਧਾਨ ਜੀ ਨੂੰ ਲਿਖਿਆ ਗਿਆ ਤੇ ਉਹਦੇ ਵਿੱਚ ਅਸੀਂ ਹੁਣ ਇਹ ਕਿਹਾ ਸਾਨੂੰ ਇੱਕ ਕਲੈਰੀਕਲ ਸਾਨੂੰ ਪਤਾ ਚਿਰਨਾ ਜਿਹੜਾ ਕਿ ਤੁਸੀਂ ਕੀ ਐਕਸ਼ਨ ਲੈਂਦੇ ਇਟਸ ਨਾਟ ਅ ਕਲੈਰੀਕਲ ਮਿਸਟੇਕ ਇਹ ਪੰਜਾਬ ਦੇ ਜਜ਼ਬਾਤਾਂ ਦੇ ਨਾਲ ਖੇਲਵਾਰ ਹੈ ਹਰ ਪੰਜਾਬੀ ਦਾ ਅੱਜ ਉਹ ਪੰਜਾਬੀ ਚਾਹੇ ਉਹ ਅਮਰੀਕਾ ਬੈਠਾ ਚਾਹੇ ਕੈਨੇਡਾ ਬੈਠਾ ਚਾਹੇ ਆਸਟ੍ਰੇਲੀਆ ਬੈਠਾ ਪੰਜਾਬੀ ਪੂਰੀ ਦੁਨੀਆ ਦੇ ਵਿੱਚ ਅੱਜ ਹਰ ਪੰਜਾਬੀ ਦਾ ਦਿਲ ਦੁਖਿਆ ਕੱਲੇ ਪੰਜਾਬ 'ਚ ਨਹੀਂ ਤੇ ਸਾਨੂੰ ਇੱਥੇ ਐਕਸ਼ਨ ਚਾਹੀਦਾ ਕਿ ਕੌਣ ਇਹਦੇ ਵਾਸਤੇ ਰਿਸਪਾਂਸਿਬਲ ਹੈ ਤੇ ਦੂਜੀ ਗੱਲ ਪੰਜਾਬ ਸਰਕਾਰ ਵਿਦ ਇਮੀਡੀਏਟ ਇਫੈਕਟ ਇੱਕ ਨੋਟੀਫਿਕੇਸ਼ਨ ਜਾਰੀ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਐਦਾਂ ਦਾ ਬੋਰਡ ਕੋਈ ਵੀ ਐਦਾਂ ਦਾ ਸਕੂਲ ਸਾਡਾ ਜਿਹੜਾ ਐਕਟ ਹੈ ਉਸ ਤੋਂ ਵਿੱਚ ਏਮਪਾਵਰਮੈਂਟ ਲੈ ਕੇ ਕਿ ਪੰਜਾਬੀ ਮੇਨ ਸਬਜੈਕਟ ਹੋਊਗਾ ਤੇ ਅਗਰ ਕੋਈ ਵੀ 10ਵੀਂ ਜਮਾਤ ਦੇ ਵਿੱਚ ਬਿਨਾ ਪੰਜਾਬੀ ਮੇਨ ਸਬਜੈਕਟ ਤੋਂ ਪੰਜਾਬੀ ਪੜ੍ਾਈ ਜਾਂਦੀ ਹੈ ਉਹ ਡਿਗਰੀ ਜਿਹੜੀ ਆ ਉਹ ਜਿਹੜਾ ਸਰਟੀਫਿਕੇਟਰ ਨੂੰ ਨਲ ਐਂਡ ਵਾਈਡ ਮੰਨਿਆ ਜਾਊਗਾ ਇਹ ਸਾਰੇ ਬੋਰਡਸ ਦੇ ਉੱਤੇ ਇਮੀਡੀਏਟਲੀ ਲਾਗੂ ਹੁੰਦਾ ਹੈ ਇਹ ਨੋਟੀਫਿਕੇਸ਼ਨ ਅਸੀਂ ਆਪ ਜੀ ਨੂੰ ਦੇ ਰਹੇ ਹਾਂ ਇਹ ਆਫੀਸ਼ੀਅਲ ਨੋਟੀਫਿਕੇਸ਼ਨ ਹੈ ਮੈਂ ਆਪਣੇ ਐਜੂਕੇਸ਼ਨ ਸੈਕਟਰੀ ਨੂੰ ਖੱਤ ਲਿਖਿਆ ਤੇ ਇਸ ਦੇ ਤਰ੍ਹਾਂ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਹਾਂ ਜਿਹੜਾ ਪੰਜਾਬ ਸਰਕਾਰੇ ਨੋਟੀਫਿਕੇਸ਼ਨ ਕੱਢੀ ਹੈ